ਜਿਨ੍ਹਾਂ ਕੁੱਲੀਆਂ ਵਿੱਚ ਚਰਨ ਪਏ ਤੇਰੇ, ਉੱਥੇ ਰਾਜੇ ਵੀ ਸੀਸ ਝੁਕਾ ਜਾਂਦੇ। ਜੋ ਨਾ ਮਿਲੇ ਕਾਮਧੇਨ ਕੋਲੋਂ, ਲੋਕੀ ਤੇਰੀ ਚੌਖਟ ਤੇ ਪਾ ਜਾਂਦੇ। ਉਹਨਾਂ ਦੀਆਂ ਪੁਸ਼ਤਾਂ ਵੀ ਤਰ ਜਾਵਣ, ਜੋ ਸ਼ਰਨ ਤੇਰੀ ਵਿੱਚ ਆ ਜਾਂਦੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ,
ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ,
ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੁੱਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਦੇ ਪਾਣੀ ਧੋਪੈ ਉੱਪਰ ਸਕੇ, ਮੂਰਤ ਪਲੀਤੇ ਕੱਪੜ ਹੋਏ, ਦੇ ਸਾਧ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗਾ। ਪੁੰਨੀ ਬਾਬੇ ਆਖਰ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਹੋ ਜਾਹੋ। ਨ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ, ਇਤ ਵਾਰ ਨ ਜੋਗੀ ਜਾਣੈ, ਰੁੱਤ ਮਾਹੋ ਨਾ ਕੋਈ, ਜਾ ਕਰਤਾ ਸੇਤੇ ਕੋ ਸਾਜੇ, ਆਪੇ ਜਾਣੈ ਸੋਏ। ਕਿਵ ਕਰ ਆਖਾਂ ਕਿਵ ਸਾਲਾਹੀ, ਕਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ, ਇੱਕ ਦੋ ਇੱਕ ਸਿਆਣਾ। ਵੱਡਾ ਸਾਹਿਬ ਵੱਡੇ ਡਾਏ, ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ।
ਆਪ ਜੀ ਦੇ ਘਰੋਂ ਘਰੋਂ ਆਏ ਸੇਵਕ ਸੰਤ ਮਹਾਂਪੁਰਸ਼ ਬਾਬਾ ਨਿਹਾਲ ਦਾਸ ਜੀ ਨਾਲ ਸੰਬੰਧ ਮਨਾਉਂਦੇ ਹੋਇਆਂ, ਸੰਤ ਮਹਾਂਪੁਰਸ਼ ਬਾਬਾ ਗੁਰਬੰਤਾ ਦਾਸ ਜੀ ਦੀ ਉਨਤਾਲੀਵੀਂ ਬਰਸੀ ਨੂੰ ਮਨਾਉਂਦੇ ਹੋਇਆਂ, ਡੇਰੇ ਦੇ ਸੰਤ ਮਹੰਤ ਬਾਬਾ ਸਰੂਪਾ ਨੰਦ ਜੀ ਅਤੇ ਸਮੂਹ ਸੇਵਾਦਾਰ ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਸੁੱਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ, ਸਰਬੱਤ ਦੇ ਭਲੇ ਲਈ ਸਤਿਗੁਰ ਪਾਤਸ਼ਾਹ ਪਰਸੋਂ ਰੋਡ ਤੋਂ ਲੈ ਕੇ ਸੰਗਤਾਂ ਮਹਾਂਪੁਰਸ਼ਾਂ ਦੇ ਸਥਾਨ ਤੇ ਡੇਰਾ ਸਾਹਿਬ ਵਿਖੇ ਆਪ ਜੀ ਦੀ ਬਾਣੀ ਤੇ।
ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਹੋਏ ਸਨ। ਸੋ ਇਸ ਟਾਈਮ ਆਪ ਜੀ ਦੀ ਮਹਾਨ ਕਿਰਪਾ ਦੇ ਸਦਕਾ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਸਤਿਗੁਰ ਸੱਚੇ ਪਾਤਸ਼ਾਹ, ਪਹੁੰਚੀਆਂ ਹੋਈਆਂ ਸੰਗਤਾਂ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ ਆਪ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਹੈ, ਕੋਟਨ ਕੋਟਾਨ ਧੰਨਵਾਦ ਹੈ। ਪਾਤਸ਼ਾਹ ਜੀ, ਪੜ੍ਹੀ ਵੀ ਗੁਰਬਾਣੀ ਸੁੱਧ ਜਾਣ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ, ਸਿੱਖ ਸੰਗਤਾਂ ਦੇ ਹਿਰਦਿਆਂ ਤੇ ਵਸਾਉਣੀ। ਗੁਰਬਾਣੀ ਪੜ੍ਹਦਿਆਂ ਕੋਲੋਂ, ਸੇਵਾ ਕਰਦਿਆਂ ਕੋਲੋਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਅਣਜਾਣ ਅਣਭੋਲ ਬੱਚੇ ਜਾਣ ਕੇ ਮੁਆਫ ਕਰਨੀਆਂ ਕੇ ਵਾਸਤੇ ਸਮਰੱਥ ਬਖਸ਼ਣੀ। ਪਾਤਸ਼ਾਹ, ਜਿਨ੍ਹਾਂ ਮਨੋਕਾਮਨਾ ਸ਼ੁਭ ਭਾਵਨਾ ਨੂੰ ਲੈ ਕੇ ਆਪ ਜੀ ਦੀਆਂ ਸੰਗਤਾਂ ਨੇ, ਸੰਤਾਂ ਨੇ ਉਹ ਆਸਰਾ ਲਿਆ ਹੈ, ਮਨੋਕਾਮਨਾ ਸ਼ੁਭ ਭਾਵਨਾ ਸਭਨਾਂ ਦੀਆਂ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਮਾਨ ਮਨੁੱਖੀ ਵਾਧੇ ਕਰਨੇ, ਜੀਆਂ ਤੇ ਸੁੱਖ ਵਰਤਾਉਣੀ, ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ਣੀਆਂ, ਚੜ੍ਹਦੀ ਕਲਾ ਕਰਨੀ। ਪਾਤਸ਼ਾਹ, ਸੰਤਾਂ ਨੂੰ ਫਕੀਰੀ ਦਾ ਰੰਗ ਕਰਨ ਕਰਵਾਉਣ ਦੇ ਸਮਰੱਥਾ ਬਖਸ਼ਣੀ, ਅੰਗ ਸੰਗ ਸਹਾਈ ਹੋਣਾ। ਪਾਤਸ਼ਾਹ ਜੀ, ਆਪ ਜੀ ਦੀਆਂ ਸੰਗਤਾਂ ਦੇ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲੇ ਪਹਿਨਾਏ ਗਏ ਨੇ। ਆਪ ਜੀ ਨੇ ਅੰਗੀਕਾਰ ਕਰਨੇ, ਸਿੱਖ ਸੰਗਤਾਂ ਦੇ ਪਰਦੇ ਲੋਕ ਪਰਲੋਕ ਵਿੱਚ ਕੱਟ ਕੇ ਰੱਖਣੇ। ਬੇਅੰਤ ਮਾਇਆ ਭੇਟ ਹੋਈ ਹੈ, ਸੇਵਾ ਪ੍ਰਵਾਨ ਕਰਿਓ ਪਾਤਸ਼ਾਹ ਜੀ। ਆਪ ਜੀ ਦੀਆਂ ਸੰਗਤਾਂ ਵੱਲੋਂ ਦਸਾਂ ਮਾਹਾਂ ਦੇ ਕਿਰਤ ਕਮਾਈ ਦੇ ਵਿੱਚੋਂ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ, ਆਪ ਜੀ ਕੋ ਪ੍ਰਵਾਨ ਹੋਵੇ, ਭੋਗ ਲੱਗੇ। ਆਪ ਜੀ ਕੋ ਪ੍ਰਵਾਨ ਹੋਇਆ ਕੜਾਹ ਪ੍ਰਸਾਦ ਸਾਧ ਸੰਗਤ ਵਰਤਾਉਣ ਦੀ ਆਗਿਆ ਹੋਵੇ। ਕਲਾ ਆਪ ਜੀ ਦੀ ਵਰਤੇ, ਜੋ ਵੀ ਛਕੇ ਸੋ ਤੇਰਾ ਹੀ ਨਾਮ ਜਪੇ। ਸਤਿਗੁਰੂ ਜੀ, ਦੂਰੋਂ ਨੇੜੋਂ ਚੱਲ ਕੇ ਸਿੱਖ ਸੰਗਤਾਂ ਪਹੁੰਚੀਆਂ ਨੇ, ਸੰਤ ਮਹਾਪੁਰਸ਼ ਪਹੁੰਚੇ ਨੇ, ਪਹੁੰਚ ਕਰਕੇ ਤਿਲ ਫੁੱਲ ਭੇਟਾ ਕੀਤਾ ਹੈ। ਸਭਨਾਂ ਦੀਆਂ ਭੇਟਾਵਾਂ ਪ੍ਰਵਾਨ ਕਰਨੀਆਂ, ਹਾਜ਼ਰੀਆਂ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਦੇ ਅੰਦਰ ਲਾਉਣਾ, ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣਾ। ਸਤਿਗੁਰੂ ਜੀ, ਜੋ ਜੋ ਵੀ ਸੰਗਤਾਂ ਨੇ ਸੇਵਾ ਕੀਤੀ ਹੈ, ਸਭਨਾਂ ਦੀ ਸੇਵਾ ਪ੍ਰਵਾਨ ਕਰਿਓ, ਚੜ੍ਹਦੀ ਕਲਾ ਕਰਿਓ ਪਾਤਸ਼ਾਹ ਜੀ। ਇੱਕ ਲੱਖ ਰੁਪਈਆ ਡਾਕਟਰ ਸੁਰਿੰਦਰ ਪਾਲ ਜੱਸੀ ਵਾਲੇ, ਇਹਨਾਂ ਦੇ ਵੱਲੋਂ ਇਸ ਮਹਾਨ ਜਪ ਜਗ ਦੇ ਵਿੱਚ ਸੇਵਾ ਕੀਤੀ ਹੈ। ਸੇਵਾ ਪ੍ਰਵਾਨ ਕਰਿਓ, ਕਮਾਈਆਂ 'ਚ ਬਰਕਤਾਂ ਪਾਇਓ, ਚੜ੍ਹਦੀ ਕਲਾ ਕਰਿਓ ਪਾਤਸ਼ਾਹ ਜੀ, ਕਿਰਪਾ ਕਰ ਦਿਓ, ਮਿਹਰ ਕਰ ਦਿਓ। ਆਈਆਂ ਹੋਈਆਂ ਸੰਗਤਾਂ ਨੂੰ ਅਟਲ ਹੁਕਮਨਾਮੇ ਸੁਣਾਓ, ਹੁਕਮਨਾਮੇ ਤੇ ਚੱਲਣ ਦਾ ਬਲ ਬਖਸ਼ੋ। ਸੇਈ ਪਿਆਰੇ ਮੇਲਿਓ, ਜਿਨ੍ਹਾਂ ਦੇ ਮਿਲਿਆ ਤੋਂ ਆਪ ਜੀ ਦਾ ਨਾਮ ਚਿੱਤ ਆਵੇ, ਸੁਰਤ ਹੋਵੇ, ਨਾਮ ਚਿੱਤ ਆਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ
ਆਗਿਆ ਭਈ
ਅਕਾਲ ਕੀ ਤਬੇ ਚਲਾਇਓ ਪੰਥ।
ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਸੋ ਪੰਥ ਜੀ ਮਾਨਿਓ,
ਮਾਨਿਓ ਪ੍ਰਗਟ ਗੁਰਾਂ ਕੀ ਦੇਹ,
ਸੋ ਪ੍ਰਭ ਕੋ ਮਿਲਵੋ ਚਾਹੈ।
ਬੋਲ ਸ਼ਬਦ ਮੈਂ
ਰਾਜ ਕਰੇਗਾ ਖਾਲਸਾ,
ਬਾਕੀ ਰਹੇ ਨ ਕੋਏ,
ਬਾਹਰ ਹੋਏ ਸਭ ਮਿਲੇਂਗੇ।
ਲਗੇ ਸ਼ਬਦ ਹੋਏ,
ਹਰਿ ਕੋ ਨਾਮ ਜਹਾਜ ਹੈ,
ਚੜੇ ਸੋ ਉਤਰੇ ਪਾਰ,
ਸੋ ਸ਼ਰਧਾ ਕਰ ਸੇਵੰਦੇ,
ਗੁਰ ਪਾਰ ਉਤਾਰਨ ਹਾਰ,
ਸੋ ਸ਼ਰਧਾ ਕਰ ਸੇਵੰਦੇ।
ਗੁਰ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗ ਸਹਾਈ ਪਾਇਆ, ਜੈ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ, ਜੈ ਜਾਈਏ ਤਹਾਂ।
ਨਾਰਾਇਣੰ ਨਮਸਕ੍ਰਿਤਯ ਨਰੰ ਚੈਵ ਨਰੋਤਮੰ ਦੇਵੀਂ ਸਰਸਵਤੀਂ ਵਿਆਸੰ ਤਤੋ ਜਯਮੁਦੀਰਯੇਤ। ਸ਼ੁਕਲਾਂਬਰਧਰੰ ਵਿਸ਼ਨੂੰ ਸ਼ਸ਼ੀਵਰਣੰ ਚਤੁਰਭੁਜੰ ਪ੍ਰਸੰਨਵਦनं ਧਿਆਏਤ ਸਰਵ ਵਿਘਨੋਪਸ਼ਾਂਤये। ਸ਼ਲੋਕ ਡੰਡਵਤ ਵੰਦਨ ਅਨੇਕ ਵਾਰ। ਸਰਬ ਕਲ। ਇੱਕ ਵਾਰ ਫੇਰ ਸਾਰੇ ਕਰੀਏ ਮੁਖ ਪਵਿੱਤਰ, ਗੱਜ ਕੇ ਆਖੀਏ ਜੀ ਸਤਨਾਮ ਸ੍ਰੀ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਆਪਣੇ ਤੇ ਹੋਈ। ਇਸ ਪਾਵਨ ਪਵਿੱਤਰ ਤੀਰਥ ਥਲੀ ਦੇ ਉੱਪਰ ਮਹਾਂਪੁਰਸ਼ਾਂ ਦੀਆਂ ਯਾਦਾਂ ਨੂੰ ਮਨਾ ਰਹੇ ਹਾਂ। ਉਹਨਾਂ ਦੇ ਨਿਮਿਤ ਇਹ ਜੋ ਸ਼ਰਾਧ ਭਾਵ ਕਿ ਆਪਣੇ ਗੁਰੂਆਂ ਦੇ ਪ੍ਰਤੀ ਸ਼ਰਧਾ ਦਾ ਜੋ ਪ੍ਰਤੀਕ ਹੈ, ਉਹ ਸਵਾਮੀ ਮਹੰਤ ਸਰੂਪਾਨੰਦ ਜੀ ਵੱਲੋਂ ਕੀਤਾ ਗਿਆ। ਆਪਣੇ ਮਹਾਂਪੁਰਖਾਂ ਦੀ ਯਾਦ ਨੂੰ ਮਨਾ ਰਹੇ ਹਾਂ, ਜਿਹਦੇ ਵਿੱਚ ਜੁੜ ਬੈਠ ਕਰਕੇ ਸਾਨੂੰ ਮਹਾਂਪੁਰਸ਼ਾਂ ਦੇ ਦਰਸ਼ਨ ਅਤੇ ਉਹਨਾਂ ਦੇ ਬਚਨਾਂ ਦਾ ਲਾਭ ਪ੍ਰਾਪਤ ਹੋ ਰਿਹਾ ਹੈ। ਜ਼ਿੰਦਗੀ ਦੇ ਅੰਦਰ ਕੋਈ ਸਭ ਤੋਂ ਵੱਡੀ ਚੀਜ਼ ਹੈ, ਵਡਮੁੱਲੀ ਚੀਜ਼ ਹੈ, ਤੇ ਉਹ ਸਤਸੰਗ ਹੈ, ਕਿਉਂਕਿ ਸ਼ਰਵਣ ਭਗਤੀ ਦੇ ਦੁਆਰਾ ਹੀ ਅਸੀਂ ਗਿਆਨ ਨੂੰ ਪ੍ਰਾਪਤ ਹੋ ਸਕਦੇ ਹਾਂ, ਯੋਗ ਸਿੱਖ ਸਕਦੇ ਹਾਂ, ਧਿਆਨ ਸਿੱਖ ਸਕਦੇ ਹਾਂ। ਜਿੰਨੇ ਵੀ ਸ਼ੁਭ ਕਾਰਜ ਨੇ, ਉਹਨਾਂ ਦੇ ਲਈ ਪ੍ਰਥਮ ਕਿਆ ਹੈ? ਸ਼ਰਵਣ ਭਗਤੀ।
ਜਿਵੇਂ ਰਾਮਾਇਣ ਦੇ ਅੰਦਰ ਵੀ ਲਿਖਿਆ ਹੈ, ਸਤ ਗ੍ਰੰਥਾਂ ਦੇ ਅੰਦਰ ਲਿਖਿਆ ਹੈ, ਨੌ ਪ੍ਰਕਾਰ ਦੀ ਭਗਤੀ ਹੈ। ਪਹਿਲੀ ਭਗਤੀ ਕਿਹੜੀ ਹੁੰਦੀ ਹੈ? ਪ੍ਰਥਮ ਭਗਤੀ ਸੰਤੈ ਕਰ ਸੰਗਾ, ਦੂਸਰੀ ਰਤ ਮਮ ਕਥਾ ਪ੍ਰਸੰਗਾ। ਜਿਹੜੀ ਪਹਿਲੀ ਭਗਤੀ ਹੈ ਉਹ ਮਹਾਂਪੁਰਸ਼ਾਂ ਦਾ ਸਤਸੰਗ ਹੈ, ਕਿਉਂਕਿ ਮਹਾਂਪੁਰਸ਼ਾਂ ਦੇ ਦਰਸ਼ਨ ਬਹੁਤ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੁੰਦੇ ਨੇ। ਜਿਹਨੂੰ ਗੁਰੂ ਸਾਹਿਬ ਦੱਸਦੇ ਨੇ, ਸੰਤ ਐਵੇਂ ਨਹੀਂ ਮਿਲਦਾ। ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉ ਜਿਉ ਵਧਾਈਐ ਤਿਉ ਤਿਉ ਹਰ ਸਿਉ ਰੰਗ। ਜਦੋਂ ਨਾਰਾਇਣ ਕਿਰਪਾ ਕਰਦਾ, ਪ੍ਰਮਾਤਮਾ ਕਿਰਪਾ ਕਰਦਾ, ਫਿਰ ਸਾਨੂੰ ਕਿਸੇ ਸੰਤ ਦੇ ਦੀਦਾਰ ਹੁੰਦੇ ਨੇ, ਫਿਰ ਸੰਤ ਦਰਸ਼ਨ ਹੁੰਦੇ ਨੇ। ਨੇਤਰ ਪੁਨੀਤ ਭਏ ਦਰਸ ਦੇਖੇ, ਹੰਸ ਪੁਨੀਤ ਸੰਤ ਕਹਿਲਾਵਾ। ਗੁਰੂ ਸਾਹਿਬ ਦੱਸਦੇ ਨੇ, ਪੂਰਬ ਕਰਮ ਉਂਕਰ ਜਬ ਪ੍ਰਗਟੇ, ਭੇਟਿਓ ਪੁਰਸ਼ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਕਰਮਾਂ ਦੇ ਪੁੰਨ ਫਲ ਜਿਹੜੇ ਨੇ, ਫਲ ਦੇਣ ਲਈ ਉਦੋਂ ਹੁੰਦੇ ਨੇ ਉਸ ਵਕਤ ਫਿਰ।
ਮੰਗਦੀ ਰੋਗਤੀ ਕਲਿਆਣ ਦੀ ਹੁੰਦੇ ਨੇ ਸਨਤ ਤੁੱਲ ਭਗਵਾਨ ਦੇ ਸੇਵਾ ਕਰੇ ਜੋ ਸਾਰੇ ਸਾਧੂਆਂ ਦੀ ਮਹਿਮਾ ਵੇਦ ਵੀ ਨਹੀਂ ਜਾਣਦੇ, ਹੈਗੀ ਵੇਦਾਂ ਤੋਂ ਪਰੇ। Sant Hamara Gahina, ਮੈਂ ਕਹਿੰਦਾ ਵੀ ਬੜਾ ਸੋਚ ਕੇ ਮਾਸਟਰ ਕਰਕੇ ਚੈਨਲ ਦਾ ਨਾਮ ਰੱਖਿਆ ਹੈ। ਹਾਂ, ਬਹੁਤ ਉੱਤਮ ਨਾਮ ਹੈ Sant Hamara Gahina T V channel, T V channel Sant Hamara Gahina।
ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਕੋਈ ਪੁੱਟ ਅਗੁ ਹਰੇ ਨਿਰਮਲ ਭਏ ਚੀਤਾ। ਮੈਂ
ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਪਰੇ, ਖਾਲ ਚਤੁਰ ਬਕੀਤਾ। ਅੰਧਲੇ ਤੇ ਪਵਨ ਸੂਝਿਆ, ਗੁਰ ਭੇਟ ਪੁਨੀਤਾ। ਅੰਧਲੇ ਤੇ ਪਵਨ ਸੂਝਿਆ, ਗੁਰ ਭੇਟ ਪੁਨੀਤਾ। ਮੈਲ ਕੋਈ ਪੁੱਟ ਅਗੁ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ, ਤਿਸ ਅਭੈ ਦਾਨ ਦੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ।
ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਿੰਘ ਬਿਲਾਈ ਹੋਏ ਗਇਓ, ਤ੍ਰਿਨ ਮੇਰ ਦਿਖੀਤਾ। ਸ਼ਰਮ ਕਰਤੇ ਦਮ ਆਦਿ ਕੋ, ਤੇ ਗਣੀਤ ਨੀਤਾ। ਮੈਲ ਕੋਈ ਕੋਟ ਅਬ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਕਵਨ ਵਡਾਈ ਕਹਿ ਸਕੋ, ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇ, ਮੋਹਿ ਨਾਮ ਦੇਹੋ, ਕਰ ਕਿਰਪਾ ਕਿਰਪਾ ਮੋਹਿ ਨਾਮ ਦੇ। ਆ ਕਵਨ ਵਡਾਈ ਕਹਿ ਸਕੋ, ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਤਰਸ ਰੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮੈਂ ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮੈਂ ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮੈਲ ਕੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ। ਮੈਂ ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮੈਂ ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਸੁਨੋ ਮੇਰੇ ਮੀਤਾ। ਸੁਨੋ ਮੇਰੇ ਮੀਤਾ।
ਸਾਡੇ ਬਹੁਤ ਹੀ ਸਤਿਕਾਰਯੋਗ ਡੇਰਾ ਟੱਪ ਦੇ ਮੌਜੂਦਾ ਮਹੰਤ ਸ਼੍ਰੀ ਮਾਨ ਮਹੰਤ ਸਰੂਪਾ ਨੰਦ ਜੀ, ਜਿਨ੍ਹਾਂ ਦਾ ਉਦਾਸੀਨ ਭੇਖ ਵਿੱਚ ਬਹੁਤ ਵੱਡਾ ਨਾਮ ਇਹ ਡੇਰੇ ਟੱਪ ਦਾ ਵੀ ਸ਼੍ਰੀ ਮਾਨ ਮਹੰਤ ਸਰੂਪਾ ਨੰਦ ਜੀ ਵੱਲੋਂ, ਤੇ ਉਹਨਾਂ ਦੇ ਸ਼ਿਸ਼, ਉਹਨਾਂ ਦੇ ਚੇਲੇ ਸ਼੍ਰੀ ਮਾਨ ਮਹੰਤ ਗੋਪਾਲ ਦਾਸ ਜੀ, ਸਾਡੇ ਸਤਿਕਾਰਯੋਗ ਸੰਤ ਰਮੇਸ਼ਵਰ ਦਾਸ ਜੀ, ਤੇ ਅੱਜ ਜੋ ਬਾਬਾ ਜੀ ਜੋ ਛੋਟੇ ਚੇਲੇ ਸ਼੍ਰੀਮਾਨ ਸੰਤ ਸਤਨਾਰਾਇਣ ਜੀ, ਸੋ ਮਹਾਂਪੁਰਖਾਂ ਵੱਲੋਂ ਜੀ ਆਇਆਂ ਕਹਿੰਦਾ ਅੱਜ ਇੱਥੇ ਡੇਰਾ ਟੱਪ ਵਿਖੇ ਸਾਲਾਨਾ ਜੋ ਸੰਤਾਂ ਮਹਾਂਪੁਰਸ਼ਾਂ ਦੀ ਸ਼੍ਰੀਮਾਨ ਸੰਤ ਬਾਬਾ ਨਿਹਾਲ ਦਾਸ ਜੀ, ਸ਼੍ਰੀਮਾਨ ਸੰਤ ਬਾਬਾ ਗੁਰਵੰਤਾ ਦਾਸ ਜੀ, ਜੋ ਮਹਾਂਪੁਰਖਾਂ ਦੇ ਸਾਲਾਨਾ ਬਰਸੀ ਮਨਾਈ ਗਈ ਹੈ ਅਤੇ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਹੋਈ। ਸਾਧੂਆਂ ਸੰਤਾਂ ਦੀ ਅੱਜ ਪੰਗਤ ਲਗਾਈ ਗਈ ਤੇ ਪੰਗਤ ਉਪਰੰਤ ਸਾਧੂ ਸੰਤਾਂ ਦੀ ਪੰਗਤ ਪੂਜਾ ਕੀਤੀ ਗਈ। ਸੋ ਇੱਕ ਵਾਰੀ ਫੇਰ ਸਾਡੇ ਬਹੁਤ ਹੀ ਸਤਿਕਾਰਯੋਗ ਉੱਥੋਂ ਦੇ ਮੌਜੂਦਾ ਮਹੰਤ ਸ਼੍ਰੀਮਾਨ ਮਹੰਤ ਸਰੂਪਾਨੰਦ ਜੀ ਮਹਾਰਾਜ, ਉਹਨਾਂ ਵੱਲੋਂ ਆਏ ਗਏ ਜਿੰਨੇ ਸਾਧੂ ਮਹਾਤਮਾ ਪੰਜਾਬ ਦੇ ਕੋਨੇ-ਕੋਨੇ ਚੋਂ, ਰਾਜਸਥਾਨ ਚੋਂ, ਹਰਿਆਣੇ ਚੋਂ, ਭਾਰਤ ਦੇ ਕੋਨੇ-ਕੋਨੇ ਸਾਧੂ ਮਹਾਤਮਾ ਨੇ ਅੱਜ ਦਰਸ਼ਨ ਦਿੱਤੇ ਹੈ, ਕਿਉਂਕਿ ਬਹੁਤ ਵੱਡਾ ਡੇਰਾ ਜਿਹੜਾ ਇੱਕ ਪਾਸੇ ਜਦੋਂ ਆਪਾਂ ਗੋਨਿਆਣਾ ਮੰਡੀ ਤੋਂ ਆਉਣੇ ਆ, ਇੱਧਰ ਬਠਿੰਡਾ ਰੋਡ ਤੇ ਡੇਰਾ ਪੈਂਦਾ, ਬਠਿੰਡਾ ਵਿਖੇ ਆਦਰਸ਼ ਨਗਰ ਨੇੜੇ। ਸੋ ਜੀ ਆਇਆਂ, ਜੀ ਆਇਆਂ ਸ਼੍ਰੀ ਮਾਨ ਮਹੰਤ ਸਰੂਪਾਨੰਦ ਜੀ ਵੱਲੋਂ ਸਾਡੇ ਗ੍ਰੰਥੀ ਸਿੰਘਾਂ ਦਾ ਵੀ ਬਹੁਤ ਧੰਨਵਾਦ, ਸੰਗਤਾਂ ਨੂੰ ਜੀ ਆਇਆਂ, ਸੇਵਾਦਾਰਾਂ ਦਾ ਵੀ ਬਹੁਤ ਧੰਨਵਾਦ। ਮੇਰੇ ਚੈਨਲ ਦੇ ਜਰੀਏ, Sant Hamara Gahina TV Channel ਦੇ ਜਰੀਏ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।